ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DDS news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਸਾਹਮਣੇ ਆ ਰਹੀ ਹੈ ਰਈਆ ਤੋਂ, ਜਿੱਥੇ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੈਂਟਰ ਸਰਕਾਰ ਦਾ ਪੁਤਲਾ ਫੂਕਿਆ ਗਿਆ। ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਕਿਹਾ ਕਿ ਕਿਸਾਨ ਆਪਣੇ ਹੱਕਾਂ ਲਈ ਸ਼ਾਂਤਮਈ ਤਰੀਕੇ ਨਾਲ ਵਿਰੋਧ ਪ੍ਰਦਰਸ਼ਨ ਕਰ ਰਹੇ ਹਨ, ਪਰੰਤੂ ਕੇਂਦਰ ਦੀ ਮੋਦੀ ਸਰਕਾਰ ਅਤੇ ਹਰਿਆਣਾ ਦੀ ਖੱਟਰ ਸਰਕਾਰ ਬਾਰਡਰਾਂ ਤੇ ਕਿਸਾਨਾਂ ਉੱਤੇ ਜ਼ੁਲਮ ਕਰ ਰਹੀ ਹੈ, ਜਿਸ ਦੇ ਵਿਰੋਧ ਵਿੱਚ ਅੱਜ ਦੇ ਇਸ ਪ੍ਰਦਰਸ਼ਨ ਰਾਹੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਰਕਾਰਾਂ ਨੂੰ ਇਹ ਦੱਸ ਦਿੱਤਾ ਗਿਆ ਹੈ ਕਿ ਅਸੀਂ ਇੱਕ ਹਾਂ ਅਤੇ ਸਾਡੀ ਲੜਾਈ ਵੀ ਇੱਕ ਹੈ। ਜੇਕਰ ਸਰਕਾਰ ਕਿਸਾਨਾਂ ਅਤੇ ਮਜ਼ਦੂਰਾਂ ਉੱਤੇ ਆਪਣਾ ਜ਼ੁਲਮ ਬੰਦ ਨਹੀਂ ਕਰਦੀ ਤਾਂ ਆਉਣ ਵਾਲੇ ਦਿਨਾਂ ਵਿੱਚ ਇਹ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਇਸ ਮੌਕੇ ਤੇ ਬਹੁ ਗਿਣਤੀ ਵਿੱਚ ਕਿਸਾਨਾਂ ਅਤੇ ਮਜ਼ਦੂਰਾਂ ਨੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਸਰਕਾਰ ਦਾ ਪੁਤਲਾ ਵੀ ਫੂਕਿਆ। ਬਾਕੀ ਤੁਸੀਂ ਵੀ ਦੇਖੋ ਰਈਆ ਤੋਂ DDS bureau chief ਦਰਸ਼ਨ ਕੌਰ ਬੇਦਾਦਪੁਰ ਦੀ ਵਿਸ਼ੇਸ਼ ਰਿਪੋਰਟ।
ਦੇ ਉੱਪਰ ਤਸ਼ੱਦਦ ਕੀਤਾ, ਕਿੰਨੇ ਟਰੈਕਟਰ ਭੰਨ ਦਿੱਤੇ ਆ, ਕਿੰਨੇ ਨੁਕਸਾਨ ਕੀਤੇ ਆ। ਚਾਲਾਂ ਕੀ ਖੇਡਦੇ ਆ, ਆਪਣੀਆਂ ਗੱਡੀਆਂ ਨੂੰ ਆਪ ਅੱਗ ਲਾ ਕੇ ਤੇ ਨਾਂ ਲਾਉਂਦੇ ਪੰਜਾਬ ਦੇ ਕਿਸਾਨਾਂ ਦਾ। ਦੂਜੇ ਪਾਸੇ ਇਹ ਆਪਾਂ ਇਕੱਠੇ ਹੋ ਕੇ ਉਹਨਾਂ ਦੇ ਸਹਿਯੋਗ ਦੇਣ ਵਾਸਤੇ ਕਿ ਇਹ ਨਾ ਸੋਚੇ ਇਸ ਭਾਰਤ ਦੀ ਸਰਕਾਰ ਕਿ ਇਹ ਕਿਸਾਨ ਵੱਖਰੇ ਤੇ ਉਹ ਵੱਖਰੇ ਆ, ਇਹ ਮਜ਼ਦੂਰ ਵੱਖਰੇ ਤੇ ਉਹ ਵੱਖਰੇ ਆ। ਅਸੀਂ ਸਾਰੇ ਇੱਕ ਵਾਂ। ਇੱਕ ਦਾ ਹੀ ਇਹ ਆਵਾਜ਼ ਦੇਣ ਵਾਸਤੇ ਸਾਰੇ ਅੱਜ ਉਹਨਾਂ ਦੇ ਮਦਦ ਵਾਸਤੇ ਇਹ ਪ੍ਰੋਟੈਸਟ ਕਰ ਰਹੇ ਆ। ਦੇਖੋ, ਪੰਜਾਬ ਸਰਕਾਰ, ਉਹਦਾ ਵੀ ਕੋਈ ਫਰਜ਼ ਬਣਦਾ ਹੈ। ਹੁਣ ਅੱਜ ਉਸ ਪੰਜਾਬ ਸਰਕਾਰ ਜਿਹਨੂੰ ਅਸੀਂ ਚੁਣਿਆ, ਉਹਦੀ ਹੱਕ ਵਿੱਚ ਬੈਠਿਆਂ ਸਾਡੇ ਨੌਜਵਾਨ ਕਤਲ ਕੀਤੇ ਜਾ ਰਹੇ ਆ। ਉਹ ਸਰਕਾਰ ਕੀ ਕਰਦੀ ਆ? ਕਸੂਰਵਾਰ ਉਹ ਵੀ ਬਰਾਬਰ ਦੇ ਆ। ਉੱਪਰੋਂ ਬਿਆਨ ਕੋਈ ਨਹੀਂ ਕਰਦੇ ਆ, ਪਰ ਕਾਰਵਾਈਆਂ ਗਲਤ ਪਾਉਂਦੇ ਪਏ ਆ। ਇਸ ਵਾਸਤੇ ਇਹਨਾਂ ਸਰਕਾਰਾਂ ਸਾਰੀਆਂ ਨੂੰ, ਭਾਵੇਂ ਉਹ ਸਟੇਟ ਦੀ ਆ ਤੇ ਭਾਵੇਂ ਉਹ ਭਾਰਤ ਦੀ ਆ, ਸਾਡੇ ਦੇਸ਼ ਦੀ ਆ, ਕੰਟਰੀ ਦੀ ਆ, ਉਹਨਾਂ ਸਾਰਿਆਂ ਨੂੰ ਸਾਵਧਾਨ ਹੋਣਾ ਚਾਹੀਦਾ ਕਿ ਉਹਨਾਂ ਦੇ ਕਦਮ ਬਹੁਤ ਮਾੜੇ ਆ ਜਿਹੜੇ ਉਹ ਚੁੱਕ ਰਹੇ ਆ। ਇਸ ਵਾਸਤੇ ਆਪਾਂ ਸਾਰਿਆਂ ਮਿਲ ਕੇ ਅੱਜ ਇੱਥੇ ਇਕੱਠੇ ਹੋ ਕੇ ਉਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਪਰ ਇਕੱਠੇ ਹੋਏ ਆ। ਆਪਾਂ ਸਾਰਿਆਂ ਨੇ ਪੁਤਲਾ ਫੂਕਣਾ ਜੀ। ਸਾਰਿਆਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਟਿਕੈਤ, ਗੁਰਨਾਮ ਸਿੰਘ ਚੜੂਨੀ, ਡਾਕਟਰ ਦਰਸ਼ਨਪਾਲ ਜੀ, ਡਾਕਟਰ ਸਤਨਾਮ ਸਿੰਘ ਅਜਨਾਲਾ, ਹਰਮੀਤ ਸਿੰਘ ਕਾਦੀਆਂ, ਜਿਹੜੇ ਵੱਡੇ ਆਗੂ ਆ, ਜਿਨ੍ਹਾਂ ਦਾ ਬਹੁਤ ਤਜਰਬਾ, ਉਹ ਅੱਜ ਦੇ ਇਸ ਜਿਹੜੇ ਉਹਨਾਂ ਕਾਲ ਦਿੱਤੀ ਆ, ਉਹਦੀ ਅਗਵਾਈ ਦੇ ਵਿੱਚ SKM ਵੱਲੋਂ ਜਿਹੜੀ ਸਾਡੀ ਤਹਿਸੀਲ ਦੇ ਲੜਾਕੂ ਲੋਕ ਵਾ, ਜਿਹੜੇ ਇੱਥੇ ਤਹਿਸੀਲ ਬਾਬਾ ਬਕਾਲਾ ਦੇ ਵਿੱਚ ਵਾ, ਕਿਉਂਕਿ ਜਿਹੜੀ ਖੱਟਰ ਸਰਕਾਰ ਵਾ, ਇਹਨੇ ਸਾਡੇ ਬਾਰਡਰ ਤੇ ਆ ਕੇ ਸਾਡੀ ਧਰਤੀ ਤੇ ਆ ਕੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ। ਇੱਥੋਂ ਤੱਕ ਕਿ ਜਿਹੜੇ ਗੋਲੇ ਆ, ਉਹਨਾਂ ਦੀ ਡੇਟ ਐਕਸਪਾਇਰੀ ਹੋ ਗਈ ਆ, ਉਹ ਨੁਕਸਾਨ ਬਹੁਤ ਕਰਦੇ ਆ। ਹੋਰ ਵੀ ਹਰ ਤਰ੍ਹਾਂ ਦੇ ਉਹ ਹਥਿਆਰ ਜਿਹੜੇ ਆਰਮੀ ਯੂਜ਼ ਕਰਦੀ ਆ। ਅੱਜ ਦਾ ਜਿਹੜਾ ਐਕਸ਼ਨ ਆ, ਉਹਦੇ ਰੋਸ ਵਜੋਂ ਮਤਲਬ ਸਾਡੇ ਕਿਸਾਨਾਂ ਦੇ ਵਿੱਚ ਗੁੱਸਾ ਵਾ ਕਿ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ, ਸਾਡੇ ਸੰਵਿਧਾਨ ਦੇ ਵਿੱਚ ਲਿਖਿਆ, ਡਾਕਟਰ ਅੰਬੇਦਕਰ ਨੇ ਕਿਹਾ ਹੈ ਕਿ ਜੇਕਰ ਅਸੀਂ ਦੁਖੀ ਆ, ਅਸੀਂ ਸ਼ਾਂਤਮਈ ਪ੍ਰੋਗਰਾਮ ਜਿੱਦਾਂ ਹੁਣ ਅਸੀਂ ਕਰ ਰਹੇ ਹਾਂ, ਅਸੀਂ ਕਰ ਸਕਦੇ ਹਾਂ। ਯੂਰਪ ਦੇ 17 ਦੇਸ਼ਾਂ ਦੇ ਵਿੱਚ ਟਰੈਕਟਰ ਮਾਰਚ ਕੀਤਾ, ਉਸ ਸਰਕਾਰ ਨੇ ਉਹਨਾਂ ਨੂੰ welcome ਕਿਹਾ। ਇੱਥੋਂ ਤੱਕ ਕਿ ਉਹਦੀ UNO ਦੀ ਜਿਹੜੀ ਸੰਸਦ ਵਾ, ਉਹਦੇ ਤੇ ਉਹਨਾਂ ਨੇ ਆਂਡੇ ਵੀ ਸੁੱਟੇ, ਹੋਰ ਵੀ ਵੱਖ-ਵੱਖ ਤਰੀਕੇ ਨਾਲ ਪ੍ਰੋਟੈਸਟ ਕੀਤਾ, ਹਰ ਇੱਕ ਨੂੰ ਆਉਣ ਦਾ ਮੌਕਾ ਦਿੱਤਾ। ਪਰ ਸਾਡੀ ਸਰਕਾਰ ਜਿਹੜੀ ਆ, ਸਾਡੀ ਚੁਣੀ ਹੋਈ ਸਰਕਾਰ।
ਮੋਦੀ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਮੋਦੀ ਸਰਕਾਰ ਦਾ ਰਵੇ ਕੱਖ ਨਾ, ਰਵੇ ਕੱਖ ਨਾ, ਰਵੇ ਕੱਖ ਨਾ।
ਮੋਦੀ ਦਾ ਖੱਟਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਖੱਟਰ ਬੇੜਾ ਹੀ ਗਰਕ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਕਾਤਲ ਖੱਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਲਾਂ ਮੰਨ ਕੇ ਲੜਨਾ ਕਰਨ ਲੱਗੇ ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਲਾਂ ਮੰਨ ਕੇ ਮੁੱਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚਾ।